ਉੱਠ ਜਾਗ ਪੰਜਾਬੀ ਓਏ, ਹੁਣ ਨਹੀਂ ਸਰਨਾ ਬੁੱਲੀਆਂ ਸੀ ਕੇ।
ਅਗਲਾ ਕੰਮ ਪਾਤਸ਼ਾਹ ਕਹਿੰਦੇ, ਹੇ ਮਨਾ ਸੱਚਾ ਵਿਵਹਾਰ ਕਰਿਆ ਕਰ। ਸੱਚਾ ਵਿਵਹਾਰ ਦਾ ਭਾਵ ਕੀ ਹੈ? ਕਿਰਤ ਆ ਨਾ ਜਿਹੜੀ ਤੇਰੀ ਇਮਾਨਦਾਰੀ ਦੀ ਹੋਵੇ, ਸੱਚ ਹੋਵੇ ਤੇਰੀ ਜ਼ਿੰਦਗੀ 'ਚ। ਕੋਈ ਸੰਸਾਰ ਵਿੱਚ ਰਹਿੰਦੇ ਆ, ਪਰਿਵਾਰ ਪਾਲਣ ਲਈ, ਲੋੜਾਂ ਪੂਰਤੀ ਲਈ ਕਿਰਤ ਕਰਨੀ ਆਪਾਂ ਕੰਮ ਕਰਨਾ ਹੀ ਹੈ। ਸਾਰੇ ਆਪਾਂ ਕੋਈ ਨਾ ਕੋਈ ਕੰਮ ਕਰਦੇ ਆ। ਕਿਰਤ ਤੋਂ ਭਾਵ ਉਹ ਕੰਮ ਜਿਹੜਾ ਅਸੀਂ ਕੰਮ ਕਰਦੇ ਆ, ਉਹਦੇ ਨਾਲ ਸਮਾਜ ਦਾ, ਦੁਨੀਆ ਦਾ ਵੀ ਭਲਾ ਹੁੰਦਾ ਹੈ ਤੇ ਉਹਦੇ ਬਦਲੇ ਸਾਡੀਆਂ ਵੀ ਲੋੜਾਂ ਪੂਰੀਆਂ ਹੁੰਦੀਆਂ ਨੇ, ਉਹਨੂੰ ਕਿਰਤ ਕਹਿੰਦੇ ਆ। ਜਿਹਦੇ ਨਾਲ, ਜਿਹੜੇ ਕੰਮ ਕਰਨ ਦੇ ਨਾਲ ਸਮਾਜ ਦਾ, ਦੁਨੀਆ ਦਾ ਵੀ ਭਲਾ ਹੁੰਦਾ ਹੈ ਤੇ ਉਹਦੇ ਬਦਲੇ ਸਾਡਾ ਆਪਣਾ ਵੀ ਭਲਾ ਹੁੰਦਾ ਹੈ, ਉਹਨੂੰ ਕਿਰਤ ਕਹਿੰਦੇ ਆ। ਹੁਣ ਪਾਤਸ਼ਾਹ ਕਹਿੰਦੇ ਸੱਚਾ ਵਿਵਹਾਰ ਕਰ, ਕਿਰਤ ਇਮਾਨਦਾਰੀ ਦੀ ਕਰ। ਜਿਹੜੇ ਇਨਸਾਨ ਦੀ ਜ਼ਿੰਦਗੀ ਵਿੱਚ ਬੇਈਮਾਨੀ ਹੈ, ਸੌਖਾ ਕਵਾਂ ਵੀ ਜਿਹੜਾ ਬੰਦਾ ਬੇਈਮਾਨੀ ਦੇ ਤਰੀਕੇ ਨਾਲ ਪੈਸੇ ਕਮਾ ਕੇ ਆਪਦੀ ਜੇਬ 'ਚ ਪਾਉਂਦਾ ਹੈ, ਉਹ ਬੰਦਾ ਕਦੇ ਵੀ ਪਰਮਾਤਮਾ ਦੀਆਂ ਖੁਸ਼ੀਆਂ ਨਹੀਂ ਲੈ ਸਕਦਾ। ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਰੂਪ ਦੇ ਵਿੱਚ ਜਿਹੜਾ ਬੰਦਾ ਬੇਈਮਾਨੀ ਦੀ ਕਮਾਈ ਆਪਦੀ ਜ਼ਿੰਦਗੀ 'ਚ ਵਰਤਦਾ ਹੈ, ਉਹ ਪਰਮਾਤਮਾ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਹੋ ਸਕਦਾ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਵਿੱਤਰ ਫੈਸਲਾ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਵੀ ਉਹ ਇਨਸਾਨ ਜਿਹੜਾ ਬੇਈਮਾਨੀ ਦੀ ਕਮਾਈ ਖਾਂਦਾ ਹੈ, ਸਤਿਗੁਰੂ ਕਹਿੰਦੇ ਉਹਦੇ ਆਲੇ ਪਾਸੇ ਤਾਂ ਸਾਡੇ ਹੱਥ ਖੜੇ ਆ ਭਾਈ, ਉਹਦਾ ਅਸੀਂ ਕੁਝ ਨਹੀਂ ਸਵਾਰ ਸਕਦੇ। ਗੁਰੂ ਪਾਤਸ਼ਾਹ ਕਹਿੰਦੇ ਨਾ, ਉਹਦੇ ਹੱਕ 'ਚ ਨਹੀਂ ਖੜਿਆ ਜਾਣਾ ਜਿਹੜਾ ਬੰਦਾ ਬੇਈਮਾਨੀ ਦੀ ਕਮਾਈ ਖਾਂਦਾ ਹੈ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੈ। ਕੰਡੀਸ਼ਨ ਹੈ, ਸ਼ਰਤ ਹੈ ਵੀ ਗੁਰੂ ਪਾਤਸ਼ਾਹ ਤੇਰੇ ਹੱਕ ਵਿੱਚ ਤਾਂ ਖੜਨਗੇ, ਗੁਰਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਜੇ ਤੂੰ ਮੁਰਦਾਰ, ਮੁਰਦਾਰ ਤੋਂ ਭਾਵ ਹੈ ਠੱਗ ਖਾਧਾ, ਮੁਰਦਾਰ ਬੇਈਮਾਨੀ ਦੀ ਕਮਾਈ ਨਹੀਂ ਖਾਂਦਾ। ਜੇ ਤੂੰ ਬੇਈਮਾਨੀ ਦੀ ਕਮਾਈ ਨਹੀਂ ਖਾਂਦਾ, ਗੁਰੂ ਤੇਰੇ ਹੱਕ 'ਚ ਖੜਨਗੇ। ਪਰ ਜੇ ਤੇਰੀ ਕਮਾਈ 'ਚ ਬੇਈਮਾਨੀ ਹੈ, ਫਿਰ ਗੁਰੂ ਨੇ ਤੇਰੇ ਹੱਕ 'ਚ ਨਹੀਂ ਖੜਨਾ, ਭਾਵ ਗੁਰੂ ਦੀਆਂ ਬਖਸ਼ਿਸ਼ਾਂ ਤੂੰ ਨਹੀਂ ਲੈ ਸਕਦਾ। ਇਮਾਨਦਾਰੀ ਦਾ ਕੰਮ ਕਰ, ਦੁਨੀਆ ਸੌਖੀ ਵਸਣ ਲੱਗ ਜੂ ਜਿੱਦਣ ਦੁਨੀਆ ਦੇ ਲੋਕ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਣ ਨਾਲ ਪ੍ਰੈਕਟੀਕਲ ਰੂਪ ਦੇ ਵਿੱਚ। ਬਹੁਤ ਵਾਰੀ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਿਆ ਹੋਊਗਾ, ਜੇ ਆਪਾਂ ਇਹ ਬਚਨਾਂ ਨੂੰ ਕਮਾਈਏ ਆਪਦੀ ਜ਼ਿੰਦਗੀ 'ਚ, ਇਮਾਨਦਾਰੀ ਦਾ ਕੰਮ ਕਰਨ ਲੱਗ ਜਾਈਏ, ਸਮਾਜ ਸੌਖਾ ਵਸੂਗਾ। ਬਿਰਲੇ ਟਾਮਿਆਂ ਨੂੰ ਛੱਡ ਕੇ ਲੋਕ ਇਮਾਨਦਾਰੀ ਦੀ ਕਿਰਤ ਕਰਦੇ ਆ। ਨਹੀਂ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਵਿਰਲਿਆਂ ਟਾਮਿਆਂ ਨੂੰ ਛੱਡ ਕੇ ਨਹੀਂ ਲੋਕ, ਖਿਮਾ ਕਰੋ, ਜਿਹਦਾ ਜਿੱਥੇ ਦਾ ਲੱਗਦਾ ਲੋਕ ਲਾਈ ਤੁਰੇ ਜਾਂਦੇ ਆ।
ਜਿਹਦਾ ਜਿੱਥੇ ਕੋਈ ਰਾਜਨੀਤਿਕ ਖੇਤਰ ਵਿੱਚ ਹੈ, ਜਿਹਦਾ ਜਿੱਥੇ ਦਾਅ ਲੱਗਿਆ ਉਹਨੇ ਲੁੱਟ ਲਿਆ ਲੋਕਾਂ ਨੂੰ। ਕੋਈ ਅਫਸਰ ਹੈ ਉਹਨੇ ਲੁੱਟ ਲਿਆ ਲੋਕਾਂ ਨੂੰ, ਕੋਈ ਬਾਬਾ ਹੈ ਉਹਨੇ ਲੁੱਟ ਲਿਆ ਲੋਕਾਂ ਨੂੰ, ਜਿਹਦਾ ਜਿੱਥੇ ਦਾਅ ਲੱਗਿਆ। ਤੇ ਸਤਿਗੁਰੂ ਕਹਿੰਦੇ ਬੇਈਮਾਨੀ ਦੀ ਕਮਾਈ ਖਾਣ ਵਾਲਾ ਬੰਦਾ ਗਾਂ ਦਾ ਇਹ ਮਾਸ ਖਾਂਦਾ, ਸੂਰ ਦਾ ਮਾਸ ਖਾਂਦਾ ਹੈ। ਹੁਣ ਸੌਖੀ ਜਿਹੀ ਗੱਲ ਹੈ, ਆ ਬੰਦਾ ਕਹਿੰਦਾ ਕਿਸੇ ਨੂੰ ਪੁੱਛੋ ਵੀ ਤੂੰ ਗਾਂ ਦਾ ਮਾਸ ਖਾਂਦਾ ਹੈ, ਉਹ ਕਹਿੰਦਾ ਲੈ ਮੈਂ ਨਹੀਂ ਖਾਂਦਾ, ਮੈਂ ਤਾਂ ਪਿਓਰ ਵੈਸ਼ਨੂੰ ਹੈ। ਪਰ ਸਤਿਗੁਰੂ ਦੀ ਬਾਣੀ ਕਹਿੰਦੀ ਬੇਈਮਾਨੀ ਦੀ ਕਮਾਈ ਖਾਣ ਵਾਲਾ। ਹੁਣ ਤੁਸੀਂ ਵੇਖੋ ਆਮ ਨਾ ਦੁਕਾਨਾਂ ਤੇ, ਤੁਸੀਂ ਵੇਖਿਆ ਹੋਊਗਾ, ਮੈਂ ਵੀ ਵੇਖਿਆ ਹੋਊਗਾ, ਉਦਾਹਰਨ ਦੇ ਰਿਹਾ, ਦੁਕਾਨਾਂ ਦੇ ਵਿੱਚ ਕਈ ਵਾਰੀ ਨਾ ਇੱਕ ਦੁਕਾਨਦਾਰ ਵੀਰ ਇੱਕ ਖੂੰਜੇ 'ਚ ਇੱਕ ਬਣਾਈ ਬੈਠੇ ਹੁੰਦੇ ਆਪਦਾ ਪੂਜਾ ਸਥਾਨ। ਹਿੰਦੂ ਕਮਿਊਨਿਟੀ ਨਾਲ ਸੰਬੰਧਿਤ ਵੀਰ ਉੱਥੇ ਆਪਦੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਾਈਆਂ ਹੁੰਦੀਆਂ ਉਹਨਾਂ ਦੀਆਂ। ਸਿੱਖ ਕਹਾਉਣ ਵਾਲੇ ਉਹ ਜਿਹੜੀਆਂ ਸੋਭਾ ਸਿੰਘ ਨੇ ਬਣਾਈਆਂ ਹੋਈਆਂ ਫੋਟੋਆਂ ਉਹ ਲਾ ਦਿੰਦੇ ਆ, ਬਾਬੇ ਨਾਨਕ ਕਹਿੰਦੇ ਜਿਨ੍ਹਾਂ ਨੂੰ, ਉਹ ਉਹ ਫੋਟੋਆਂ ਲਾਈਆਂ ਹੁੰਦੀਆਂ। ਉਹ ਬੰਦੇ ਕੀ ਕਰਦੇ ਬਹੁਤੇ, ਸਾਰੇ ਨਹੀਂ ਕਹਿੰਦਾ, ਬਹੁਤੇ ਜਾਂਦੇ ਸਵੇਰੇ ਵੇਲੇ ਉਹ ਲੜ ਜਾ ਚੱਕ ਕੇ ਉਹ ਜਿਹੜਾ ਪਰਦਾ ਜਿਹਾ ਪਾਇਆ ਹੁੰਦਾ ਤੇ ਉੱਥੇ ਦਸ ਕੁ ਰੁਪਈਏ ਰੱਖ ਦਿੰਦੇ ਆ ਤੇ ਧੂਫ ਨਾਲ ਧੂੰਆਂ ਜਿਹਾ ਕਰ ਦਿੰਦੇ, ਬਾਅਦ ਚ ਪਰਦਾ ਸਿੱਟ ਦਿੰਦੇ ਵੀ ਲੈ ਤੈਨੂੰ ਤੇਰਾ ਹਿੱਸਾ ਮਿਲ ਗਿਆ, ਬਾਕੀ ਸਾਰਾ ਦਿਨ ਨਾ ਬੋਲੀ ਅਸੀਂ ਦੇਖੇ ਹੁਣ ਲੋਕਾਂ ਦੀ ਛਿੱਲ ਲਾਉਂਦੇ। ਇਹਦੀ ਗੱਲ ਨਾ ਬੰਦਾ ਵੀ ਹੁਣ ਤੈਨੂੰ ਹਿੱਸਾ ਮਿਲ ਗਿਆ, ਆਹ ਚੱਕ ਸਾਂਭ, ਇਹ ਤੋਂ ਬਾਅਦ ਵੇਖੀ ਕੀ ਬਣਦਾ। ਤੇ ਹੁਣ ਜਿਹੜਾ ਬੰਦਾ ਸਵੇਰੇ ਇਦਾਂ ਕਰਦਾ ਉਹਨੂੰ ਉਹ ਫੀਲਿੰਗ ਕੀ ਲੈਂਦਾ ਵੀ ਮੈਂ ਧਰਮ ਕਮਾ ਲਿਆ, ਵੀ ਮੈਂ ਧਰਮੀ ਹੋ ਗਿਆ, ਹੁਣ ਆਪਾਂ ਕਿਰਤ ਸ਼ੁਰੂ ਕਰਦੇ ਹਾਂ, ਕੰਮ ਸ਼ੁਰੂ ਕਰਦੇ ਹਾਂ। ਕਰਦਾ ਨਾ ਇਦਾਂ ਵੀ ਆਪਾਂ ਕੰਮ ਸ਼ੁਰੂ ਕਰਦੇ ਹਾਂ, ਕਿਰਤ ਸ਼ੁਰੂ ਕਰਦੇ ਹਾਂ, ਵੀ ਹੁਣ ਰੱਬ ਦਾ ਨਾਮ ਲੈ ਲਿਆ। ਤੇ ਉਹ ਤੋਂ ਬਾਅਦ ਉਹ ਬੰਦਾ ਪੰਜਾਹ ਰੁਪਈਆਂ ਵਾਲੀ ਚੀਜ਼ ਹੈ, ਪੰਜਾਹ ਰੁਪਈਆਂ ਦੀ ਚੀਜ਼ ਹੈ ਉਹਦੀ ਦੁਕਾਨ ਤੇ, ਉਹਨੂੰ ਪੰਜਾਹ ਰੁਪਈਆਂ ਦੀ ਆਈ ਹੈ ਸਾਰੇ ਖਰਚੇ ਵਰਚੇ ਪਾ ਕੇ। ਜੇ ਉਹ ਸੱਤਰ ਅੱਸੀਆਂ ਦੀ ਵੇਚ ਦਿੰਦਾ ਜਿਵੇਂ ਆਈ ਆ ਓਰੀਜਨਲ ਪਿਓਰ, ਫਿਰ ਤਾਂ ਠੀਕ ਹੈ, ਆਪਦਾ ਮਾਰਜਨ ਲੈ ਲਿਆ ਉਹਨੇ, ਖਰਚੇ ਵਰਚੇ ਕੱਢੇ, ਆਪਦੇ ਦੁਕਾਨ ਦਾ ਰੈਂਟ ਵੀ ਦੇਣਾ, ਬਿਜਲੀ ਦਾ ਬਿੱਲ ਵੀ ਹੈ, ਹੋਰ ਆਪਦੇ ਪਰਿਵਾਰਕ ਖਰਚੇ ਸਾਰੇ, ਠੀਕ ਹੈ। ਪਰ ਉਹ ਕਹਿੰਦਾ ਨਹੀਂ, ਇਹਨੂੰ ਦੁੱਗਣੀ ਬਣਾ ਕੇ ਵੇਚੂੰ। ਪੰਜਾਹਾਂ ਦੀ ਚੀਜ਼ ਵਿੱਚ ਮਿਲਾਵਟ ਕਰਦਾ ਉਹ, ਤੇ ਕਰਕੇ ਮਿਲਾਵਟ ਡੇਢ ਸੌ ਦੀ ਵੇਚਦਾ ਹੈ। ਹੁਣ ਉਦਾਂ ਦਾ ਬੰਦਾ ਜਿਹਨੇ ਪੰਜਾਹ ਰੁਪਈਆਂ ਦੀ ਚੀਜ਼ ਚੱਲ ਡੇਢ ਸੌ ਦੀ ਵੀ ਵੇਚਣੀ ਆ, ਅਸਲੀ ਤਾਂ ਵੇਚ ਦੇ, ਪਿਓਰ ਤਾਂ ਦੇ, ਜਿਹਤੋਂ ਡੇਢ ਸੌ ਲੈ ਰਹੇ ਆ ਉਹਨੂੰ ਡੇਢ ਸੌ ਦੀ ਚੀਜ਼ ਤਾਂ ਦੇ ਨਾ। ਰੁਪਈਆ ਉਹ ਤੋਂ ਡੇਢ ਸੌ ਲਿਆ, ਚੀਜ਼ ਉਹਨੂੰ ਪੰਜਾਹਾਂ ਵਾਲੀ ਦਿੱਤੀ ਹੈ, ਉਹ ਵੀ ਨਕਲੀ ਮਿਲਾਵਟ ਕਰਕੇ। ਹੁਣ ਉਹ ਬੰਦੇ ਨੇ ਡੇਢ ਸੌ ਰੁਪਈਆ ਲੈ ਲਿਆ, ਇੱਕ ਸੌ ਪੰਜਾਹ ਰੁਪਈਏ ਲੈ ਲਏ ਗਾਹਕ ਤੋਂ, ਤੇ ਉਹ ਬੰਦਾ ਕਹਿੰਦਾ ਲੈ ਵੀ ਸੌ ਬਚ ਗਿਆ ਓਏ। ਤੇ ਹੁਣ ਸੌ ਰੁਪਈਏ ਦੇ ਲਿਆਉਂਦਾ ਕੇਲੇ, ਸੌ ਰੁਪਈਏ ਦੇ ਲਿਆਉਂਦਾ ਸੇਬ, ਤੇ ਧੋ ਕੇ ਸਾਰਾ ਪਰਿਵਾਰ ਬਹਿ ਕੇ ਖਾਂਦਾ। ਤੇ ਜਦੋਂ ਵਿਹੜੇ ਦੇ ਵਿੱਚ ਬਹਿ ਕੇ ਸੇਬ ਤੇ ਦੰਦੀ ਵੱਢੂਗਾ, ਗਵਾਂਢੀ ਕੰਧ ਤੇ ਵੇਖਣਗੇ, ਕਹਿਣਗੇ ਕਸ਼ਮੀਰੀ ਸੇਬ ਖਾਈ ਜਾਂਦੇ ਆ। ਬਾਬੇ ਨਾਨਕ ਨੇ ਕਹਿਣਾ ਨਹੀਂ, ਇਹ ਚੰਦਰਾ ਗਾਂ ਦਾ ਮਾਸ ਖਾਈ ਜਾਂਦਾ ਹੈ। ਲੋਕ ਤਾਂ ਵੇਖਣਗੇ ਵੀ ਸੇਬ ਖਾ ਰਿਹਾ ਹੈ, ਪਾਤਸ਼ਾਹ ਕਹਿਣਗੇ ਨਹੀਂ, ਇਹ ਚੰਦਰਾ ਗਾਂ ਦਾ ਮਾਸ ਖਾਂਦਾ, ਵੀ ਇਹ ਜਿਹੜੇ ਸੌ ਰੁਪਈਏ ਦੇ ਲਿਆਏ ਆ ਇਹ ਕਿਸੇ ਦਾ ਹੱਕ ਮਾਰ ਕੇ ਲੈ ਕੇ ਆਇਆ, ਬੇਈਮਾਨੀ ਰਾਹੀਂ ਇਹਦੇ ਘਰੇ ਪਹੁੰਚੇ ਹੋਏ ਪੈਸੇ ਆ, ਇਹਦੀ ਹੱਕ ਸੱਚ ਦੀ ਕਮਾਈ ਨਹੀਂ ਇਹਦੀ, ਇਹਦੀ ਦੁੱਧ ਦੀ ਕਮਾਈ ਨਹੀਂ ਉਹ ਭਾਈ ਲਾਲੋ ਵਾਲੀ, ਇਹ ਮਲਕ ਭਾਗੋ ਵਾਲਾ ਖੂਨ ਹੈ ਇਹਦੇ ਚ, ਬੇਈਮਾਨੀ ਦੀ ਕਮਾਈ ਕਰਦਾ।
ਇੱਦਾਂ ਖਾਂਦੇ ਬੰਦਾ। ਹੁਣ ਇੱਦਾਂ ਕਈ ਵਾਰੀ ਕੋਈ ਖੜਾ ਫਰਜ਼ ਕਰੋ ਨਾਕੇ ਤੇ ਵੀ ਠੀਕ ਹੈ ਕੋਈ ਜਿਹਦੀ ਗੱਲ, ਕਈ ਕਈ ਵਾਰੀ ਦੇਖਣਾ ਆਮ ਆਪਾਂ ਜਾਂਦੇ ਹਾਂ, ਹੱਥ ਦੇ ਦਿੰਦੇ, ਹਾਂ ਉਹ ਬਿਨਾਂ ਲਾਇਸੈਂਸੀ ਤੁਰਿਆ ਫਿਰਦਾ ਹੈ, ਉਹ ਕਹਿੰਦਾ ਜੀ ਘਰੇ ਭੁੱਲਿਆ ਜਾਂ ਹੈ ਨਹੀਂ, ਅੱਛਾ ਚੱਲ ਮੈਨੂੰ ਦੋ ਸੌ ਰੁਪਏ ਦੇ ਜਾ। ਵੀ ਅੱਛਾ ਜਦੋਂ ਤੈਨੂੰ ਦੋ ਸੌ ਦੇ ਤਾਂ ਫੇਰ ਕਿਹੜਾ ਉਹਦਾ ਹੈਵੀ ਬਣ ਗਿਆ, ਤੂੰ ਤੇ ਖੜਾ ਵੀ ਤੂੰ ਦੋ ਸੌ ਰੁਪਏ ਲੈ ਲਓ, ਵੀ ਫਿਰ ਉਹਦਾ ਹੈਵੀ ਬਣ ਗਿਆ ਨਾਲ ਦੀ ਨਾਲ, ਵੀ ਫਿਰ ਬਣ ਗਿਆ ਉਹਨੂੰ ਅਧਿਕਾਰ ਹੋ ਗਿਆ ਉਹਨੂੰ। ਵੀ ਅੱਛਾ ਹੁਣ ਬੰਦੇ ਨੇ ਉੱਥੋਂ ਦੋ ਸੌ ਰੁਪਏ ਲੈ ਲਿਆ, ਉਹਨੂੰ ਕੋਈ ਬਾਂਹ ਫੜ ਕੇ ਪੁੱਛੇ ਕਿਉਂ ਓਏ ਕੁੱਕੜ ਕੱਕੜ ਖਾਈਏ, ਹੋਏ ਮੈਂ ਤਾਂ ਵੈਸ਼ਨੂੰ ਆ। ਅੱਛਾ ਤੇ ਉਹ ਉਸ ਬੰਦੇ ਤੋਂ ਜਿਹਤੋਂ ਦੋ ਸੌ ਰੁਪਏ ਲਿਆ ਚਲਾਨ ਦਾ ਡਰਾਵਾ ਦੇ ਕੇ, ਦੋ ਸੌ ਰੁਪਏ ਦਾ ਬੰਦਾ ਕਹਿੰਦਾ ਚੱਲ ਯਾਰ ਪੰਜਾਹ ਦਾ ਜੂਸ ਵਾਲਾ ਗਲਾਸ ਪੀਏ, ਜੂਸ ਪੀਂਦਾ ਗਾਜਰਾਂ ਗੁਜਰਾਂ ਵਾਲਾ ਵਿੱਚ ਅਨਾਰ ਅਨੂਰ ਪਾ ਕੇ, ਤੇ ਜਦੋਂ ਗਲਾਸ ਦਾ ਜੂਸ ਮੂੰਹ ਨੂੰ ਲਾਉਣ ਲੱਗਦਾ, ਫਰਜ਼ ਕਰੋ ਬਾਬਾ ਨਾਨਕ ਆ ਕੇ ਮੋਢਾ ਹਿਲਾਵੇ, ਉਹ ਖੂਨ ਪੀ ਜਾਂਦਾ। ਹੁਣ ਮਾਰ ਨਹੀਂ ਬਾਬਾ ਜੀ ਭੁਲੇਖਾ ਪੈ ਗਿਆ, ਤਾਂ ਅਨਾਰ ਆ ਲਾਲ ਜਾ, ਇਹ ਖੂਨ ਕਾਹਨੂੰ ਆ, ਇਹ ਤਾਂ ਗਾਜਰਾਂ ਕਿੰਨੂ ਮਿਕਸ ਕੀਤਾ, ਤੁਸੀਂ ਪੀਣਾ ਥੋੜਾ ਜਿਹਾ। ਬਾਬੇ ਨਾਨਕ ਨੇ ਕਹਿਣਾ ਨਹੀਂ ਖੂਨ ਹੈ, ਨਹੀਂ ਮਹਾਰਾਜ ਜੂਸ ਹੈ। ਮਹਾਰਾਜ ਨੇ ਕਹਿਣਾ ਨਹੀਂ ਚੰਦਰਿਆ, ਇਹ ਉਸ ਬੰਦੇ ਦਾ ਖੂਨ ਹੈ, ਉਹਦੇ ਕਾਲਜੇ ਦੀ ਰੱਤ ਹੈ ਜਿਹਦੇ ਤੂੰ ਡਰਾਵਾ ਦੇ ਕੇ ਦੋ ਸੌ ਲਿਆ। ਤੇਰੀਆਂ ਨਜ਼ਰਾਂ 'ਚ ਇਹ ਜੂਸ ਹੈ, ਤੇਰੀਆਂ ਨਜ਼ਰਾਂ 'ਚ ਜੂਸ ਹੈ, ਪਰ ਰੱਬ ਪਰਮਾਤਮਾ ਦੀਆਂ ਨਜ਼ਰਾਂ 'ਚ ਇਹ ਖੂਨ ਹੈ, ਰੱਤ ਹੈ ਇਹ। ਕਈ ਬੰਦੇ ਬੇਈਮਾਨੀ ਕਰਕੇ ਲੋਕਾਂ ਨੂੰ ਲੁੱਟੀ ਜਾਂਦੇ ਐ, ਕੋਈ ਭਰਾ ਦਾ ਹਿੱਸਾ ਖਾਈ ਜਾਂਦਾ ਹੈ, ਕੋਈ ਭਰਾ ਤੋਂ ਗੋਝੀ ਰੱਖੀ ਜਾਂਦਾ ਹੈ। ਤੇ ਜਿਹੜਾ ਬੰਦਾ ਭਰਾ ਤੋਂ ਗੋਝੀ ਰੱਖੀ ਜਾਂਦਾ ਨਾ, ਉਹ ਸਾਡੇ ਵਰਗਿਆਂ ਕੋਲੇ ਆ ਕੇ ਪੁੱਛੂ ਬਾਈ ਕੁੱਕੜ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ, ਵੀ ਤੂੰ ਤਾਂ ਆਪਦੇ ਭਰਾ ਦਾ ਕਾਲਜਾ ਖਾਈ ਜਾਂਦਾ, ਉਹ ਕੁੱਕੜ ਪਿੱਛੇ ਰਹਿ ਗਿਆ। ਵੀ ਤੂੰ ਕਿਸੇ ਦੀ ਇਹਦੀ ਜ਼ਮੀਨ ਅੱਧੀ ਕਨਾਲ ਵਿੱਚ ਰਲਾ ਕੇ ਖਾਈ ਜਾਂਦਾ, ਵੀ ਬੱਕਰਾ ਪਿੱਛੇ ਰਹਿ ਗਿਆ। ਤੂੰ ਭਰਾ ਦਾ ਕਾਲਜਾ ਨਹੀਂ ਛੱਡਿਆ, ਸਾਨੂੰ ਅੱਗੇ ਪੁੱਛਦਾ ਬੱਕਰਾ ਖਾ ਲਿਆ ਕਰਾਂ, ਵੀ ਛੱਡੇਗਾ ਤੂੰ ਉਹ ਕੀ, ਤੂੰ ਭਰਾ ਨਹੀਂ ਛੱਡਿਆ, ਛੱਡਿਆ ਤੂੰ ਤੂੰ ਕੁੜਮਾਂ ਦਾ ਘਰ ਨਹੀਂ ਛੱਡਿਆ, ਉਹ ਵੀਹ ਪੱਚੀ ਲੱਖ ਚ ਉਹਨਾਂ ਦਾ ਕਾਲਜਾ ਵੱਢ ਕੇ ਖਾ ਗਿਆ ਤੂੰ। ਹੁਣ ਸੋਚ ਵੀ ਜਿਹੜੀ ਤੂੰ ਆ ਮੁੰਡੇ ਨੂੰ ਤੇਰੇ ਨੂੰ ਗੱਡੀ ਦਿੱਤੀ ਹੈ ਜੀ ਚੜ੍ਹ ਕੇ ਜਾਨਾ, ਉਹ ਤੇਰੇ ਕੁੜਮ ਦਾ ਕਾਲਜਾ ਉਹ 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 ਛੱਡਿਆ ਤੂੰ ਉਹਨੂੰ ਉਹਨਾਂ ਨੂੰ ਜਾਣ ਜੋਗੇ। ਤੇ ਬੰਦਾ ਕਹਿੰਦਾ ਕੁੱਕੜ ਖਾ ਲਿਆ ਕਰੀ, ਪਿੱਛੇ ਤੂੰ ਭਰਾ ਦਾ ਛੱਡਿਆ ਨਹੀਂ, ਉਹ ਕੁੱਕੜ ਹੀ ਛੱਡੇਗਾ ਤੂੰ, ਖਾਣਾ ਹੀ ਉਹ। ਇਸ ਲਈ ਪਾਤਸ਼ਾਹ ਨੇ ਕੀ ਕਿਹਾ ਵੀ ਬੇਈਮਾਨੀ ਦੀ ਕਮਾਈ ਜਿਹੜਾ ਬੰਦਾ ਜ਼ਿੰਦਗੀ 'ਚ ਵਰਤਦਾ ਉਹ ਧਰਮ ਦੀ ਦੁਨੀਆ 'ਚ ਪ੍ਰਵਾਨ ਨਹੀਂ ਹੋ ਸਕਦਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ।